ਮੋਸਟ ਵਾਂਟਡ ਗੈਂਗਸਟਰ happy Passia ਨੂੰ ਹੁਣ ਅਮਰੀਕਾ ਦੇ ਸਕਾਰਮੈਂਟੋ ਦੇ ਵਿੱਚ FBI ਤੇ immigration ਐਂਡ ਕਸਟਮ ਡਿਪਾਰਟਮੈਂਟ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤ ਦੀ NIA ਜਾਣੀ ਕਿ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੇ ਵੱਲੋਂ happy Passia ਦੇ ਉੱਪਰ 5 ਲੱਖ ਦਾ ਇਨਾਮ ਰੱਖਿਆ ਹੋਇਆ ਸੀ। ਕਿਤੇ ਨਾ ਕਿਤੇ ਵੱਡੀ ਖੁਸ਼ਖਬਰੀ ਹੈ ਭਾਰਤ ਦੇ ਲਈ, ਕਿਉਂਕਿ happy Passia ਜੋ ਕਿ ਬੀਤੇ ਦਿਨਾਂ ਦੇ ਵਿੱਚ ਜਿੰਨੇ ਵੀ ਗ੍ਰਨੇਡ ਅਟੈਕ ਹੋ ਰਹੇ ਸਨ, ਖਾਸ ਤੌਰ ਤੇ punjab ਦੇ ਵਿੱਚ, ਉਹਨਾਂ ਦੀਆਂ ਜ਼ਿੰਮੇਵਾਰੀਆਂ ਚੱਕ ਰਿਹਾ ਸੀ। ਏਜੰਸੀਆਂ ਦਾ ਕਹਿਣਾ ਸੀ ਕਿ ਅਮਰੀਕਾ ਬੈਠਾ ਭਾਰਤ ਦੇ ਵਿੱਚ ਹਮਲੇ ਕਰਾ ਰਿਹਾ happy Passia, ਤੇ ਵੱਡੀ ਕਾਮਯਾਬੀ ਹੱਥ ਲੱਗੀ ਹੈ ਹੁਣ ਜੋ ਭਾਰਤ ਦੇ, ਕਿਉਂਕਿ FBI ਜੋ ਅਮਰੀਕਾ ਦੀ ਏਜੰਸੀ ਹੈ, ਉਹਨਾਂ ਦੇ ਵੱਲੋਂ ਸਕਾਰਮਾਂਟੋ ਦੇ ਵਿੱਚ ਇਸ ਨੂੰ ਕਾਬੂ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ happy Passia ਪਿੱਛੋਂ punjab ਤੋਂ ਹੈ, punjab ਦੇ ਅੰਮ੍ਰਿਤਸਰ ਦੇ ਵਿੱਚ ਪੈਂਦੇ ਪਿੰਡ Passia ਤੋਂ ਹੈ, ਜਿਸ ਦਾ ਪੂਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਗੈਂਗਸਟਰ happy Passia ਦੇ ਨਾਂ ਦੇ ਨਾਲ ਕਾਫੀ ਜ਼ਿਆਦਾ ਮਸ਼ਹੂਰ ਹੈ। ਤੇ ਤੁਹਾਨੂੰ ਦੱਸ ਦਈਏ, happy Passia ਦੇ ਲਿੰਕ ਰਿੰਦਾ ਦੇ ਨਾਲ ਵੀ ਦੱਸੇ ਜਾਂਦੇ ਨੇ। ਇਸ ਤੋਂ ਇਲਾਵਾ ਇਹ ਵੀ ਕਿਹਾ ਜਾਂਦਾ ਹੈ ਕਿ ਹੋਰ ਵੀ ਅੱਤਵਾਦੀ ਜਿੰਨੀਆਂ ਵੀ ਆਰਗੇਨਾਈਜੇਸ਼ਨਸ ਹੈਗੀਆਂ ਨੇ, ਉਹਨਾਂ ਦੇ ਨਾਲ happy Passia ਦੇ ਲਿੰਕ ਨੇ। ਹੁਣ ਵੇਖਣਾ ਹੋਵੇਗਾ ਕਿ ਭਾਰਤ ਦੇ ਵੱਲੋਂ ਇਸ ਨੂੰ ਵਾਪਸ ਲਿਆਉਣ ਦੇ ਲਈ ਕੀ ਕੁਝ ਕੀਤਾ ਜਾਂਦਾ ਹੈ, ਵਾਪਸ ਲਿਆਇਆ ਜਾਂਦਾ ਹੈ ਜਾਂ ਫਿਰ ਨਹੀਂ। ਵੇਖਦੇ ਰਹੋ TV24 news punjab.